ਇਹਨਾਂ ਦੇ ਝਾੜੂ ਪਾਰਟੀ ਦੇ ਜਿੰਨੇ ਐਮਐਲਏ ਨੇ, ਜਿੰਨੇ ਮੰਤਰੀ ਨੇ, ਸਭ ਕੇਜਰੀਵਾਲ ਦੀ ਐਨ ਗੁਲਾਮੀ, ਉੱਥੇ ਪੱਗਾਂ ਤੱਕ ਰੱਖੀਆਂ ਜਾ ਰਹੀਆਂ ਉਹਦੇ ਸਿਰ ਪੈਰਾਂ 'ਚ। ਕੀ ਸਾਨੂੰ ਬਣਾਇਆ ਤਾਂ ਸਾਨੂੰ ਪੰਜਾਬ ਦੇ ਲੋਕਾਂ ਨੇ। ਅਰਵਿੰਦ ਕੇਜਰੀਵਾਲ ਮੰਤਰੀ ਹੈ ਇੱਥੋਂ ਦਾ, ਅਰਵਿੰਦ ਕੇਜਰੀਵਾਲ ਐਮਐਲਏ ਇੱਥੋਂ ਦਾ, ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਹੈ ਇੱਥੋਂ ਦਾ। ਕੀ ਹੈ ਉਹਦੇ ਕੋਲ ਉਹਦਾ ਪੰਜਾਬ 'ਚ? ਦਿੱਲੀ 'ਚੋਂ ਲੋਕਾਂ ਨੇ ਕੱਢਤਾ, ਹੁਣ ਪੰਜਾਬ 'ਚ ਆਊਗਾ, ਅਸੀਂ ਬਿਲਕੁਲ ਵਿਰੋਧ ਕਰਾਂਗੇ, ਬਾਈਕਾਟ ਕਰਾਂਗੇ ਉਹਦਾ। ਜੇ ਉਹਨੂੰ ਐਕਸੈਪਟ ਕਰਦੇ ਨੇ ਭਗਵੰਤ ਮਾਨ ਜੀ, ਯਾਰ ਸੀਐਮ ਬਣਨ ਤੋਂ ਪਹਿਲਾਂ ਉਹਨਾਂ ਤੋਂ ਬੜਾ ਕੁਝ ਲਿਖਾਇਆ ਗਿਆ ਹੋਣਾ ਭਗਵੰਤ ਮਾਨ ਜੀ ਤੋਂ ਵੀ ਜਦੋਂ ਤੈਨੂੰ ਕਹਿਣਾ ਵੀ ਕੁਰਸੀ ਛੱਡ ਦੀ, ਉਹ ਤਿਆਰ ਨੇ ਤਾਂ ਆਪ ਛੱਡਣ ਚੱਲੇ ਨੇ, ਉੱਥੇ ਜਾ ਰਹੇ ਨੇ। ਉੱਥੇ ਕੀ ਹੈ ਕੇਜਰੀਵਾਲ ਦਾ ਕੱਦ? ਉਹ ਆਪਣੇ ਹਿਸਾਰ ਤੋਂ ਚੋਣ ਲੱਗਾ ਜਿੱਥੇ ਦਾ ਰਹਿਣ ਵਾਲਾ ਸੀ। ਲੋਕਾਂ ਨੇ ਜਿਵੇਂ ਕਲੀਨ ਆਊਟ ਨਹੀਂ ਮਾਰਦੇ, ਉਹ ਚੱਕ ਕੇ ਮਾਰਿਆ ਹਰਿਆਣੇ ਦੇ ਵਿੱਚ, ਜ਼ਮਾਨਤਾਂ ਜ਼ਬਤ ਹੋ ਗਈਆਂ। ਫਿਰ ਉਹ ਦਿੱਲੀ ਭੱਜ ਗਿਆ, ਫਿਰ ਦਿੱਲੀ ਵਾਲਿਆਂ ਨੇ ਭਜਾਤਾ। ਹੁਣ ਪੰਜਾਬ ਹੈ, ਪੰਜਾਬ 'ਚ ਲੋਕਾਂ ਨੇ ਇਹੀ ਸਰਕਾਰ ਗਿਰ ਜਾਣੀ ਹੈ ਤੁਹਾਡੇ ਸਾਹਮਣੇ ਆਉਣ ਵਾਲੇ ਸਮੇਂ ਦੇ ਵਿੱਚ, ਸਮਾਂ ਦੂਰ ਨਹੀਂ ਹੈ, ਇਹੀ ਸਰਕਾਰ ਗਿਰ ਜਾਣੀ ਹੈ। ਇਹ ਤਾਂ ਸਰਕਾਰਾਂ ਬਣਾਉਣ ਦੀਆਂ ਗੱਲ ਕਰਦੇ ਨੇ ਨਾ, ਇਹ ਰਾਜਨੀਤੀ ਭੁੱਲ ਜਾਣਗੇ। ਆਉਣ ਵਾਲਾ ਸਮਾਂ ਭਾਰਤੀ ਜਨਤਾ ਪਾਰਟੀ ਦਾ ਸਮਾਂ ਹੈ, ਨਰਿੰਦਰ ਭਾਈ ਮੋਦੀ ਦਾ ਸਮਾਂ ਹੈ ਔਰ ਕੱਲੇ ਕੱਲੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ। ਉਹ ਜ਼ਿੰਮੇਵਾਰੀ ਲਵੇ, ਭਗਵੰਤ ਮਾਨ ਲਵੇ, ਮੁੱਖ ਮੰਤਰੀ ਭਗਵੰਤ ਮਾਨ ਆ, ਉਹ ਹਦੂਦ ਦੇ ਵਿੱਚ ਬੈਠੇ ਨੇ ਪੰਜਾਬ ਦੀ, ਕਿਸਾਨ ਨੇ ਜਿਹੜੇ ਸਾਡੇ ਸਤਿਕਾਰਯੋਗ ਨੇ। ਪਰ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਮੇਰੀ ਸਰਕਾਰ ਬਣਾਓ, ਤੁਸੀਂ ਵੀਡੀਓ ਚੱਕੋ ਉਹਨਾਂ ਦੀ ਪੁਰਾਣੀ। ਭਗਵੰਤ ਮਾਨ ਤਾਂ ਉਹੀ ਹੈ, ਉਹਦੀ ਸੋਚ ਵੀ ਉਹੀ ਹੋਣੀ ਹੈ, ਬਦਲੀ ਤਾਂ ਨਹੀਂ। ਉਹਨਾਂ ਨੇ ਕਿਹਾ ਸੀਗਾ ਵੀ ਮੈਂ ਹਰ ਇੱਕ ਫਸਲ ਤੇ ਐਮਐਸਪੀ ਦਊਂਗਾ, ਮੇਰੀ ਪੰਜਾਬ ਦੇ ਵਿੱਚ ਸਾਡੀ ਸਰਕਾਰ ਬਣਾਓ, ਦਿਓ। ਕੌਣ ਰੋਕ ਰਿਹਾ ਤੁਹਾਨੂੰ, ਦੱਸੋ ਮੈਨੂੰ? ਕਿਸਾਨਾਂ ਵਾਸਤੇ ਜਿੰਨਾ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ ਬਹੁਤ ਜ਼ਿਆਦਾ, ਹੋਰ ਵੱਧ ਕਰਾਂਗੇ ਆਉਣ ਵਾਲੇ ਸਮੇਂ 'ਚ। ਕਿਸਾਨ ਸਾਡੇ ਨਾਲ ਨੇ ਬਾਈ ਜੀ, ਇਹ ਤਾਂ ਇੱਕ ਅਫਵਾਹ ਫੈਲਾਈ ਹੋਈ ਵੀ ਕਿਸਾਨ ਵਿਰੋਧੀ ਨੇ, ਭਾਰਤੀ ਜਨਤਾ ਪਾਰਟੀ ਨਾਲ ਕਿਸਾਨ ਨੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਤੁਹਾਨੂੰ ਕੀ ਲੱਗਦਾ ਕਿ ਅਸੀਂ ਕਿਸਾਨਾਂ ਦੇ ਨਾਲ ਨਹੀਂ? 2-2 ਹਜ਼ਾਰ ਰੁਪਇਆ ਉਹਨਾਂ ਨੂੰ ਕਿਸਾਨ ਸਨਮਾਨ ਨਿਧੀ ਯੋਜਨਾ ਤਹਿਤ ਮਿਲ ਰਿਹਾ, 3 ਤੋਂ 5 ਲੱਖ ਦਾ ਕ੍ਰੈਡਿਟ ਕਾਰਡ ਦਾ ਉਹਨਾਂ ਨੂੰ ਬੈਨੀਫਿਟ ਦੇਤਾ, ਹੋਰ ਹੀ ਫਸਲਾਂ ਤੇ ਐਮਐਸਪੀ ਮਿਲ ਰਿਹਾ। ਕੁਛ ਤੇ ਨਹੀਂ ਹੈਗਾ, ਕੋਈ ਗੱਲ ਨਹੀਂ, ਉਹ ਵੀ ਸਾਰਾ ਕੁਝ ਸੌਰਟ ਆਊਟ ਹੋ ਜਾਊਗਾ, ਬੇਫਿਕਰ ਰਹੋ ਤੁਸੀਂ। ਕਿਸਾਨ ਸਾਡੇ ਨਾਲ ਨੇ, ਕਿਸਾਨਾਂ ਨੇ ਹੀ ਸਾਡੀ ਸਰਕਾਰ ਬਣਾਉਣੀ ਹੈ ਆਉਣ ਵਾਲੇ ਸਮੇਂ 'ਚ। ਜ਼ੀਰੋ ਸੀਟ ਆਈ ਹੈ, ਕਿਤੇ 1000 ਵੋਟ ਪਈ ਹੈ, ਕਿਤੇ 2000 ਵੋਟ ਪਈ ਹੈ। ਉਹਨਾਂ ਦੀ ਟੋਲੀ ਦੇ ਚੱਲਦੇ ਜਿਹੜੇ ਝਾੜੂ ਪਾਰਟੀ ਦੇ ਕੁਝ ਨੁਮਾਇੰਦੇ ਸੀਗੇ, ਉਹਨਾਂ ਦੀਆਂ ਆਪਣੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਅਰਵਿੰਦ ਕੇਜਰੀਵਾਲ ਜਿਹੜੇ ਪ੍ਰਧਾਨ ਮੰਤਰੀ ਦਾ ਸੁਪਨਾ ਦੇਖਣ ਵਾਲੇ ਸੀਗੇ, ਉਹ ਹਾਰ ਗਏ ਆਪਣੀ ਸੀਟ, ਉਹ ਆਪਣੀ ਸੀਟ ਨਹੀਂ ਬਚਾ ਸਕੇ। ਇਹ ਸਾਨੂੰ ਗੱਲਾਂ ਨਾ ਸਿਖਾਉਣ, ਇਹ ਬੀਜੇਪੀ ਤੋਂ ਕੰਮ ਕਰਨਾ ਸਿੱਖੇ ਹੋਏ ਬੰਦੇ ਨੇ ਉਹ ਨੇ, ਇਹ ਬੀਜੇਪੀ ਚੋਂ ਨਿਕਲੇ ਹੋਏ ਬੰਦੇ ਨੇ। ਕੋਈ ਨਹੀਂ, ਇਹਨਾਂ ਨੂੰ ਆਪਣਾ ਡਰਾਮਾ ਕਰਨ ਦੋ, ਕੋਈ ਗੱਲ ਨਹੀਂ। ਇਹਨਾਂ ਦੀਆਂ ਗੱਲਾਂ ਨਾਲ ਈਵੀਐਮ ਕੋਈ ਇਹ ਇੱਕ ਵਾਰ ਸਰਕਾਰ ਨਹੀਂ, ਇਸ ਤੋਂ ਪਹਿਲਾਂ ਵੀ ਸਰਕਾਰਾਂ ਕਾਂਗਰਸ ਦੀਆਂ ਲੰਬਾ ਸਮਾਂ ਉੱਥੇ ਰਹੀਆਂ ਨੇ, ਕਿ ਉਹ ਈਵੀਐਮ ਦਾ ਘਪਲਾ ਕਰਦੇ ਰਹੇ ਨੇ? ਉਹ ਇਲਜ਼ਾਮ ਲਾਉਂਦੇ ਰਹਿੰਦੇ ਨੇ। ਛੋਟੀਆਂ ਪਾਰਟੀਆਂ ਨੇ, ਇਹਨਾਂ ਦਾ ਕੋਈ ਸਾਨੂੰ ਪਰਵਾਹ ਨਹੀਂ ਹੈ। ਅਸੀਂ ਆਪਣਾ ਭਾਰਤੀ ਜਨਤਾ ਪਾਰਟੀ ਕੰਮ ਦੇ ਵਿੱਚ ਵਿਸ਼ਵਾਸ ਰੱਖਦੀ ਹੈ। ਦੇਸ਼ ਨੂੰ ਵਿਕਸਿਤ ਕਰਨ ਦੇ ਲਈ ਪ੍ਰਧਾਨ ਮੰਤਰੀ ਜੀ ਨੇ ਜਿਹੜਾ ਸੁਪਨਾ ਲਿਆ, ਉਸ ਤੇ ਅਸੀਂ ਪਹਿਰਾ ਦੇ ਰਹੇ ਹਾਂ ਠੋਕ ਕੇ, ਉਸ ਤੇ ਕੰਮ ਕਰ ਰਹੇ ਹਾਂ, ਲੋਕ ਸਾਨੂੰ ਪਸੰਦ ਕਰ ਰਹੇ ਨੇ।
ਕਿਵੇਂ ਕਹਿ ਰਹੇ ਕਿ ਆਉਣ ਵਾਲਾ ਸਮਾਂ ਭਾਜਪਾ ਦਾ?
ਪਸੰਦ ਕਰ ਰਹੇ ਨੇ ਲੋਕ ਸਾਨੂੰ। ਦਿੱਲੀ ਦੇ ਵਿੱਚ, ਹਰਿਆਣੇ ਦੇ ਵਿੱਚ ਬੜਾ ਰੌਲਾ ਪਾਇਆ ਸੀ ਕਿ ਕਾਂਗਰਸ ਰਿਪੀਟ ਕਰ ਰਹੀ ਹੈ, ਆਈ ਨਹੀਂ ਫਿਰ ਬੀਜੇਪੀ।
ਦਿੱਲੀ ਦੇ ਵਿੱਚ ਬੜਾ ਰੌਲਾ ਪਾਇਆ ਇਹਨਾਂ ਨੇ, ਲੱਡੂ ਮੰਗਾ ਲਏ, ਢੋਲ ਮੰਗਾ ਲਏ, ਡੀਜੇ ਮੰਗਾ ਲਏ ਝਾੜੂ ਪਾਰਟੀ ਵਾਲਿਆਂ ਦੇ ਨੁਮਾਇੰਦਿਆਂ ਨੇ, ਉੱਥੇ ਨੱਚਣ ਲੱਗ ਗਏ ਦੁਪਹਿਰੇ ਹੀ ਵੀ ਸਾਡੀ ਸਰਕਾਰ ਬਣ ਗਈ। ਕਿੱਥੇ ਗਏ ਉਹ? ਮੈਂ ਪੁੱਛਣਾ ਚਾਹੁੰਦਾ। ਆਪਣੇ ਸੁਪਰੀਮੋ ਦੀ ਜ਼ਮਾਨਤ ਤਾਂ ਬਚਾ ਨਹੀਂ ਸਕੇ। ਉਹਨਾਂ ਦੇ ਮੰਤਰੀ ਜਿਹੜੇ ਮਨੀਸ਼ ਸਿਸੋਦੀਆ ਜੀ, ਹੋਰ ਕਈ ਜਿਹੜੇ ਮੰਤਰੀ, ਉਹ ਹਾਰ ਗਏ ਉਹਨਾਂ ਤੋਂ, ਛੋਟੇ ਛੋਟੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਤੋਂ, ਨਵੇਂ ਫਰੈਸ਼ਰ ਬੰਦਿਆਂ ਤੋਂ ਹਾਰ ਗਏ। ਉਹ ਕਿੱਥੇ ਨੇ, ਕਿੱਥੇ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਟਾਈਮ ਤੇ ਮੈਂ ਰਜਿੰਦਰ ਭੱਟ। ਦਿੱਲੀ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਜਿਹੜਾ ਕਿ ਰਾਜਨੀਤੀ ਦੇ ਵਿੱਚ ਬਦਲਾਅ ਆਇਆ ਹੈ ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਭਾਜਪਾ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਸਿੱਧੂਪੁਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕਹਿਣਾ ਉਹਨਾਂ ਦਾ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਟੀਵੀ ਚੈਨਲ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਦਫ਼ਤਰ ਮੇਰੇ ਬਸੀ ਪਠਾਣਾ ਵਿੱਚ ਆਏ ਹੋ, ਬਹੁਤ ਬਹੁਤ ਮਿਹਰਬਾਨੀ ਜੀ।
ਸਿੱਧੂਪੁਰ ਸਾਹਿਬ, ਭਾਜਪਾ ਦੀ ਜਿੱਤ ਹੋਈ ਹੈ ਦਿੱਲੀ ਦੇ ਵਿੱਚ ਤੇ ਕਈ ਸਵਾਲ ਵੀ ਖੜੇ ਹੋਏ ਨੇ ਕਿ ਈਵੀਐਮ ਦੇ ਵਿੱਚ ਹੇਰਾਫੇਰੀ ਹੋਈ ਹੈ ਜਾਂ ਕਿਸੇ ਕਈ ਹੋਰ ਵੀ ਸਵਾਲ ਕੀਤੇ ਗਏ ਨੇ ਵਿਰੋਧੀਆਂ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਈਵੀਐਮ ਵਾਲੇ ਜਿਹੜੇ ਕਹਿਣ ਵਾਲੇ, ਰੌਲਾ ਪਾਉਣ ਵਾਲੇ ਕਾਂਗਰਸ, ਉਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ ਦਿੱਲੀ ਦੇ ਅੰਦਰ। 0 ਸੀਟ ਆਈ ਹੈ, ਕਿਤੇ 1000 ਵੋਟ ਪਈ ਹੈ, ਕਿਤੇ 2000 ਵੋਟ ਪਈ ਹੈ। ਉਹਨਾਂ ਦੀ ਟੋਲੀ ਦੇ ਚੱਲਦੇ ਜਿਹੜੇ ਝਾੜੂ ਪਾਰਟੀ ਦੇ ਕੁਝ ਨੁਮਾਇੰਦੇ ਸੀਗੇ, ਉਹਨਾਂ ਦੀਆਂ ਆਪਣੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਅਰਵਿੰਦ ਕੇਜਰੀਵਾਲ ਜਿਹੜੇ ਪ੍ਰਧਾਨ ਮੰਤਰੀ ਦਾ ਸੁਪਨਾ ਦੇਖਣ ਵਾਲੇ ਸੀਗੇ, ਉਹ ਹਾਰ ਗਏ ਆਪਣੀ ਸੀਟ, ਉਹ ਆਪਣੀ ਸੀਟ ਨਹੀਂ ਬਚਾ ਸਕੇ। ਇਹ ਸਾਨੂੰ ਗੱਲਾਂ ਨਾ ਸਿਖਾਉਣ। ਇਹ ਬੀਜੇਪੀ ਤੋਂ ਕੰਮ ਕਰਨਾ ਸਿੱਖੇ ਹੋਏ ਬੰਦੇ ਨੇ ਉਹ ਨੇ, ਇਹ ਬੀਜੇਪੀ ਚੋਂ ਨਿਕਲੇ ਹੋਏ ਬੰਦੇ ਨੇ। ਕੋਈ ਨਹੀਂ, ਇਹਨਾਂ ਨੂੰ ਆਪਣਾ ਡਰਾਮਾ ਕਰਨ ਤੋਂ ਕੋਈ ਗੱਲ ਨਹੀਂ। ਇਹਨਾਂ ਦੀਆਂ ਗੱਲਾਂ ਨਾਲ ਈਵੀਐਮ ਕੋਈ ਇਹ ਇੱਕ ਵਾਰ ਸਰਕਾਰ ਨਹੀਂ, ਇਸ ਤੋਂ ਪਹਿਲਾਂ ਵੀ ਸਰਕਾਰਾਂ ਕਾਂਗਰਸ ਦੀਆਂ ਲੰਬਾ ਸਮਾਂ ਉੱਥੇ ਰਹੀਆਂ ਨੇ, ਕਿ ਉਹ ਈਵੀਐਮ ਦਾ ਘਪਲਾ ਕਰਦੇ ਰਹੇ ਨੇ? ਉਹ ਇਲਜ਼ਾਮ ਲਾਉਂਦੇ ਰਹਿੰਦੇ ਨੇ। ਛੋਟੀਆਂ ਪਾਰਟੀਆਂ ਨੇ, ਇਹਨਾਂ ਦਾ ਕੋਈ ਸਾਨੂੰ ਪਰਵਾਹ ਨਹੀਂ ਹੈ। ਅਸੀਂ ਆਪਣਾ ਭਾਰਤੀ ਜਨਤਾ ਪਾਰਟੀ ਕੰਮ ਦੇ ਵਿੱਚ ਵਿਸ਼ਵਾਸ ਰੱਖਦੀ ਹੈ। ਦੇਸ਼ ਨੂੰ ਵਿਕਸਿਤ ਕਰਨ ਦੇ ਲਈ ਪ੍ਰਧਾਨ ਮੰਤਰੀ ਜੀ ਨੇ ਜਿਹੜਾ ਸੁਪਨਾ ਲਿਆ, ਉਸ ਤੇ ਅਸੀਂ ਪਹਿਰਾ ਦੇ ਰਹੇ ਹਾਂ ਠੋਕ ਕੇ, ਉਸ ਤੇ ਕੰਮ ਕਰ ਰਹੇ ਹਾਂ, ਲੋਕ ਸਾਨੂੰ ਪਸੰਦ ਕਰ ਰਹੇ ਨੇ।
ਦਿੱਲੀ ਦੀ ਹਾਰ ਹੋਈ ਆ ਆਮ ਆਦਮੀ ਪਾਰਟੀ ਦੀ, ਕਹਿੰਦੇ ਅਰਵਿੰਦ ਕੇਜਰੀਵਾਲ ਹੁਣ ਲੁਧਿਆਣਾ ਦੇ ਵਿੱਚ ਚੋਣ ਲੜਨਗੇ।
ਨਹੀਂ, ਕੋਈ ਗੱਲ ਨਹੀਂ, ਪਤਾ ਹੀ ਹੈ ਤਾਂ ਸਾਰਿਆਂ ਨੂੰ ਵੀ ਉਹ ਪੰਜਾਬ ਦੇ ਮੁੱਖ ਮੰਤਰੀ ਬਣਨਾ ਚਾਹੁੰਦੇ ਨੇ। ਹੁਣ ਭਗਵੰਤ ਮਾਨ ਸਾਹਿਬ ਨੂੰ ਮੈਨੂੰ ਲੱਗਦਾ ਅੱਜ ਬੁਲਾਇਆ, ਉੱਥੇ ਬੁਲਾਇਆ ਹੋਇਆ, ਉਹਨਾਂ ਦੀ ਮੀਟਿੰਗ ਚੱਲ ਰਹੀ ਹੈ ਦਿੱਲੀ ਦੇ ਵਿੱਚ। ਇਹ ਇੱਕ ਕੁਰਕੇ ਨਹੀਂ ਹੁੰਦੇ, ਉਹ ਤਾਂ ਰੂਪ ਅਦਾ ਕਰ ਰਹੇ ਨੇ। ਇਹਨਾਂ ਦੇ ਝਾੜੂ ਪਾਰਟੀ ਦੇ ਜਿੰਨੇ ਐਮਐਲਏ ਨੇ, ਜਿੰਨੇ ਮੰਤਰੀ ਨੇ, ਸਭ ਕੇਜਰੀਵਾਲ ਦੀ ਐਨ ਗੁਲਾਮੀ, ਉੱਥੇ ਪੱਗਾਂ ਤੱਕ ਰੱਖੀਆਂ ਜਾ ਰਹੀਆਂ ਉਹਦੇ ਸਿਰ ਪੈਰਾਂ 'ਚ। ਕੀ ਸਾਨੂੰ ਬਣਾਇਆ ਤਾਂ ਸਾਨੂੰ ਪੰਜਾਬ ਦੇ ਲੋਕਾਂ ਨੇ। ਅਰਵਿੰਦ ਕੇਜਰੀਵਾਲ ਮੰਤਰੀ ਹੈ ਇੱਥੋਂ ਦਾ, ਅਰਵਿੰਦ ਕੇਜਰੀਵਾਲ ਐਮਐਲਏ ਇੱਥੋਂ ਦਾ, ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਹੈ ਇੱਥੋਂ ਦਾ। ਕੀ ਹੈ ਉਹਦੇ ਕੋਲ ਉਹਦਾ ਪੰਜਾਬ 'ਚ? ਦਿੱਲੀ 'ਚੋਂ ਵੀ ਲੋਕਾਂ ਨੇ ਕੱਢਤਾ, ਹੁਣ ਪੰਜਾਬ 'ਚ ਆਊਗਾ, ਅਸੀਂ ਬਿਲਕੁਲ ਵਿਰੋਧ ਕਰਾਂਗੇ, ਬਾਈਕਾਟ ਕਰਾਂਗੇ ਉਹਦਾ। ਜੇ ਉਹਨੂੰ ਐਕਸੈਪਟ ਕਰਦੇ ਨੇ ਭਗਵੰਤ ਮਾਨ ਜੀ, ਯਾਰ ਸੀਐਮ ਬਣਨ ਤੋਂ ਪਹਿਲਾਂ ਉਹਨਾਂ ਤੋਂ ਬੜਾ ਕੁਛ ਲਿਖਾਇਆ ਗਿਆ ਹੋਣਾ ਭਗਵੰਤ ਮਾਨ ਜੀ ਤੋਂ ਵੀ ਜਦੋਂ ਤੈਨੂੰ ਕਹਿਣਾ ਵੀ ਕੁਰਸੀ ਛੱਡ ਦੀ, ਉਹ ਤਿਆਰ ਨੇ ਤਾਂ ਆਪ ਛੱਡਣ ਚੱਲੇ ਨੇ, ਉੱਥੇ ਜਾ ਰਹੇ ਨੇ ਉੱਥੇ। ਅੱਜ ਮੀਟਿੰਗ ਦਾ ਮਤਲਬ ਤਾਂ ਮੈਨੂੰ ਲੱਗਦਾ ਇਹੀ ਹੋਣਾ, ਬਾਕੀ ਤੁਹਾਨੂੰ ਕਲੀਅਰ ਹੋ ਜਾਣਾ ਕੁਝ ਦਿਨਾਂ ਦੇ ਵਿੱਚ ਵਿੱਚ।
ਤੁਸੀਂ ਵਿਰੋਧ ਦੀ ਗੱਲ ਕਰਦੇ ਹੋ, ਭਾਜਪਾ ਵੱਲੋਂ ਹਾਰੇ ਹੋਏ ਨੂੰ ਰਾਜ ਮੰਤਰੀ ਬਣਾਤਾ ਰਣਜੀਤ ਬਿੱਟੂ ਨੂੰ, ਕਿ ਹੁਣ ਕੇਜਰੀਵਾਲ ਵੀ ਬਣ ਸਕਦਾ ਫਿਰ?
ਕੱਦ ਦੇਖੋ, ਗੱਲ ਕੱਦ ਦੀ ਦੇਖੋ।
ਕੀ ਹੈ ਕੇਜਰੀਵਾਲ ਦਾ ਕੱਦ? ਉਹ ਆਪਣੇ ਹਿਸਾਰ ਤੋਂ ਚੋਣ ਲਈ ਜਿੱਥੇ ਦਾ ਰਹਿਣ ਵਾਲਾ ਸੀ, ਲੋਕਾਂ ਨੇ ਜਿਵੇਂ ਕਲੀਨ ਆਊਟ ਨਹੀਂ ਮਾਰਦੇ, ਉਹ ਚੱਕ ਕੇ ਮਾਰਿਆ ਹਰਿਆਣੇ ਦੇ ਵਿੱਚ, ਜ਼ਮਾਨਤਾਂ ਜ਼ਬਤ ਹੋ ਗਈਆਂ। ਫਿਰ ਉਹ ਦਿੱਲੀ ਭੱਜ ਗਿਆ, ਫਿਰ ਦਿੱਲੀ ਵਾਲਿਆਂ ਨੇ ਭਜਾਤਾ। ਹੁਣ ਪੰਜਾਬ ਹੈ, ਪੰਜਾਬ 'ਚ ਲੋਕਾਂ ਨੇ ਇਹੀ ਸਰਕਾਰ ਗਿਰ ਜਾਣੀ ਹੈ ਤੁਹਾਡੇ ਸਾਹਮਣੇ ਆਉਣ ਵਾਲੇ ਸਮੇਂ ਦੇ ਵਿੱਚ, ਸਮਾਂ ਦੂਰ ਨਹੀਂ ਹੈ, ਇਹੀ ਸਰਕਾਰ ਗਿਰ ਜਾਣੀ ਹੈ। ਇਹ ਤਾਂ ਸਰਕਾਰਾਂ ਬਣਾਉਣ ਦੀਆਂ ਗੱਲ ਕਰਦੇ ਨੇ ਨਾ, ਇਹ ਰਾਜਨੀਤੀ ਭੁੱਲ ਜਾਣਗੇ। ਆਉਣ ਵਾਲਾ ਸਮਾਂ ਭਾਰਤੀ ਜਨਤਾ ਪਾਰਟੀ ਦਾ ਸਮਾਂ ਹੈ, ਨਰਿੰਦਰ ਭਾਈ ਮੋਦੀ ਦਾ ਸਮਾਂ ਹੈ ਔਰ ਇਕੱਲੇ ਇਕੱਲੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦਾ ਸਮਾਂ।
ਤੁਸੀਂ ਕਿਵੇਂ ਕਹਿ ਰਹੇ ਹੋ ਕਿ ਆਉਣ ਵਾਲਾ ਸਮਾਂ ਭਾਜਪਾ ਦਾ?
ਪਸੰਦ ਕਰ ਰਹੇ ਨੇ ਲੋਕ ਸਾਨੂੰ। ਦਿੱਲੀ ਦੇ ਵਿੱਚ, ਇਹ ਹਰਿਆਣੇ ਦੇ ਵਿੱਚ ਬੜਾ ਰੌਲਾ ਪਾਇਆ ਸੀ ਕਿ ਕਾਂਗਰਸ ਰਿਪੀਟ ਕਰ ਰਹੀ ਹੈ, ਆਈ ਨਹੀਂ ਫਿਰ ਬੀਜੇਪੀ। ਦਿੱਲੀ ਦੇ ਵਿੱਚ ਬੜਾ ਰੌਲਾ ਪਾਇਆ ਇਹਨਾਂ ਨੇ, ਲੱਡੂ ਮੰਗਾ ਲਏ, ਢੋਲ ਮੰਗਾ ਲਏ, ਡੀਜੇ ਮੰਗਾ ਲਏ ਝਾੜੂ ਪਾਰਟੀ ਵਾਲਿਆਂ ਦੇ ਨੁਮਾਇੰਦਿਆਂ ਨੇ, ਉੱਥੇ ਨੱਚਣ ਲੱਗ ਗਏ ਦੁਪਹਿਰੇ ਹੀ ਵੀ ਸਾਡੀ ਸਰਕਾਰ ਬਣ ਗਈ। ਕਿੱਥੇ ਗਏ ਉਹ? ਮੈਂ ਪੁੱਛਣਾ ਚਾਹੁੰਦਾ। ਆਪਣੇ ਸੁਪਰੀਮੋ ਦੀ ਜ਼ਮਾਨਤ ਤਾਂ ਬਚਾ ਨਹੀਂ ਸਕੇ, ਉਹਨਾਂ ਦੇ ਮੰਤਰੀ ਜਿਹੜੇ ਮਨੀਸ਼ ਸਿਸੋਦੀਆ ਜੀ, ਹੋਰ ਕਈ ਜਿਹੜੇ ਮੰਤਰੀ ਉਹ ਹਾਰ ਗਏ ਉਹਨਾਂ ਤੋਂ, ਛੋਟੇ ਛੋਟੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਤੋਂ, ਨਵੇਂ ਫਰੈਸ਼ਰ ਬੰਦਿਆਂ ਤੋਂ ਹਾਰ ਗਏ। ਉਹ ਕਿੱਥੇ ਨੇ, ਕਿੱਥੇ ਨੇ, ਮੈਂ ਪੁੱਛਣਾ ਚਾਹੁੰਦਾ ਉਹਨਾਂ ਨੂੰ।
ਤੁਸੀਂ ਪੰਜਾਬ ਦੀ ਗੱਲ ਕਰਦੇ ਹੋ, ਪੰਜਾਬ ਦੇ ਵਿੱਚ ਕਿਸਾਨ ਸੜਕਾਂ 'ਤੇ ਆ। ਕੇਂਦਰ ਸਰਕਾਰ ਵੱਲੋਂ ਜੋ ਵਾਅਦੇ ਕੀਤੇ ਸਨ ਸ਼ੰਭੂ ਬਾਰਡਰ ਦੇ ਉੱਤੇ, ਉਹਨਾਂ 'ਤੇ ਵੀ ਕੇਂਦਰ ਸਰਕਾਰ ਖਰੇ ਨਹੀਂ ਉਤਰੇ ਕਿ ਮੁੜ ਯੂ ਟਰਨ ਲੈ ਲਿਆ। ਕਿਵੇਂ
ਕੋਈ ਨਹੀਂ, ਕੋਈ ਨਹੀਂ, ਉਹ ਜ਼ਿੰਮੇਵਾਰੀ ਲਵੇ ਭਗਵੰਤ ਮਾਨ ਲਵੇ, ਮੁੱਖ ਮੰਤਰੀ ਭਗਵੰਤ ਮਾਨ ਆ, ਉਹ ਹਦੂਦ ਦੇ ਵਿੱਚ ਬੈਠੇ ਨੇ ਪੰਜਾਬ ਦੀ, ਕਿਸਾਨ ਨੇ ਜਿਹੜੇ ਸਾਡੇ ਸਤਿਕਾਰਯੋਗ ਨੇ। ਪਰ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਮੇਰੀ ਸਰਕਾਰ ਬਣਾਓ, ਤੁਸੀਂ ਵੀਡੀਓ ਚੱਕੋ ਉਹਨਾਂ ਦੀ ਪੁਰਾਣੀ। ਭਗਵੰਤ ਮਾਨ ਤਾਂ ਉਹੀ ਹੈ, ਉਹਦੀ ਸੋਚ ਵੀ ਉਹੀ ਹੋਣੀ ਹੈ, ਬਦਲੀ ਤਾਂ ਨਹੀਂ। ਉਹਨਾਂ ਨੇ ਕਿਹਾ ਸੀਗਾ ਵੀ ਮੈਂ ਹਰ ਇੱਕ ਫਸਲ ਤੇ ਐਮਐਸਪੀ ਦਊਂਗਾ, ਮੇਰੀ ਪੰਜਾਬ ਦੇ ਵਿੱਚ ਸਾਡੀ ਸਰਕਾਰ ਬਣਾਓ, ਦਿਓ। ਕੌਣ ਰੋਕ ਰਿਹਾ ਤੁਹਾਨੂੰ ਦੱਸੋ ਮੈਨੂੰ? ਕਿਸਾਨਾਂ ਵਾਸਤੇ ਜਿੰਨਾ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ ਬਹੁਤ ਜ਼ਿਆਦਾ, ਹੋਰ ਵੱਧ ਕਰਾਂਗੇ ਆਉਣ ਵਾਲੇ ਸਮੇਂ 'ਚ।
ਲਾਸਟ ਸਵਾਲ ਆ ਮੇਰਾ ਕਿ ਹੁਣ ਜਿਹੜੇ ਕਿਸਾਨਾਂ ਦੀਆਂ ਮੰਗਾਂ ਨੇ, ਜੇ ਪੰਜਾਬ ਦੇ ਵਿੱਚ ਤੁਸੀਂ ਜਿੱਤ ਹਾਸਲ ਕਰਨੀ ਹੈ ਤੇ ਕਿਸਾਨਾਂ ਦੇ ਜਿਹੜੇ ਪੰਜਾਬ ਦੀਆਂ ਮੰਗਾਂ ਨੇ ਉਹਨਾਂ ਨੂੰ ਹੱਲ ਕਰੋ।
ਕਿਸਾਨ ਸਾਡੇ ਨਾਲ ਨੇ ਬਾਈ ਜੀ, ਇਹ ਤਾਂ ਇੱਕ ਅਫਵਾਹ ਫੈਲਾਈ ਹੋਈ ਵੀ ਕਿਸਾਨ ਵਿਰੋਧੀ ਨੇ, ਭਾਰਤੀ ਜਨਤਾ ਪਾਰਟੀ ਨਾਲ ਕਿਸਾਨ ਨੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਤੁਹਾਨੂੰ ਕੀ ਲੱਗਦਾ ਕਿ ਅਸੀਂ ਕਿਸਾਨਾਂ ਦੇ ਨਾਲ ਨਹੀਂ? 2-2 ਹਜ਼ਾਰ ਰੁਪਇਆ ਉਹਨਾਂ ਨੂੰ ਕਿਸਾਨ ਸਨਮਾਨ ਨਿਧੀ ਯੋਜਨਾ ਤਹਿਤ ਮਿਲ ਰਿਹਾ, 3 ਤੋਂ 5 ਲੱਖ ਦਾ ਕ੍ਰੈਡਿਟ ਕਾਰਡ ਦਾ ਉਹਨਾਂ ਨੂੰ ਬੈਨੀਫਿਟ ਦੇਤਾ, ਹੋਰ ਵੀ ਫਸਲਾਂ ਤੇ ਐਮਐਸਪੀ ਮਿਲ ਰਿਹਾ। ਕੁਛ ਤੇ ਨਹੀਂ ਹੈਗਾ, ਕੋਈ ਗੱਲ ਨਹੀਂ, ਉਹ ਵੀ ਸਾਰਾ ਕੁਝ ਸੌਰਟ ਆਊਟ ਹੋ ਜਾਊਗਾ, ਬੇਫਿਕਰ ਰਹੋ ਤੁਸੀਂ। ਕਿਸਾਨ ਸਾਡੇ ਨਾਲ ਨੇ, ਕਿਸਾਨਾਂ ਨੇ ਹੀ ਸਾਡੀ ਸਰਕਾਰ ਬਣਾਉਣੀ ਹੈ ਆਉਣ ਵਾਲੇ ਸਮੇਂ 'ਚ। ਧੰਨਵਾਦ।
ਸੋ ਇਹ ਸਨ ਭਾਜਪਾ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਸਿੱਧੂਪੁਰ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲਈ ਵੱਡੇ ਪੈਕੇਜ ਵੀ ਲਿਆਂਦੇ ਜਾਣਗੇ ਤੇ ਕਿਸਾਨ ਹੀ ਉਹਨਾਂ ਦਾ ਝੰਡਾ ਚੁੱਕ ਕੇ ਉਹਨਾਂ ਦੀ ਸਰਕਾਰ ਬਣਾਉਣਗੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੋੜ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼।